ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ YouTube channel Chauhan dairy farm ਤੇ ਤੇ Facebook page Chauhan farmers। ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel ਤੇ ਵੀਡੀਓ ਵੇਖ ਰਹੇ ਆ, ਉਹ ਚੈਨਲ ਨੂੰ subscribe ਤੇ Facebook page ਨੂੰ ਫੋਲੋ ਕਰ ਲੈਣ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਤੋਕੜ ਗੱਬਣ ਚੈੱਕ ਪਾਸ ਝੋਟੀ ਸੇਲ ਹੈ ਜੀ, ਜੋ ਕਿ ਚਾਰ ਮਹੀਨੇ ਦੀ ਗੱਬਣ ਚੈੱਕ ਪਾਸ ਆ ਤੇ ਇਸ ਵਕਤ ਛੇ ਲੀਟਰ ਦੁੱਧ ਹੈ ਜੀ। ਤੇ ਬਾਈ ਜੀ ਦੇ ਦੱਸਣ ਅਨੁਸਾਰ ਇਸ ਦਾ ਜੋ ਮੁੱਲ ਹੈ ਪਚੱਤਰ ਹਜ਼ਾਰ ਰੁਪਏ, ਬਾਕੀ ਮੌਕੇ ਤੇ ਥੋੜ੍ਹਾ ਬਹੁਤ ਇੱਧਰ ਉੱਧਰ ਹੋ ਜਾਏਗਾ। ਤੇ ਬਹੁਤ ਹੀ ਸੋਹਣੀ ਝੋਟੀ ਹੈ ਤੇ ਤੁਸੀਂ ਚੁਆਈ ਵੇਖ ਸਕਦੇ ਹੋ। ਤੇ ਬਾਈ ਦਾ ਨੰਬਰ ਪਚਾਨਵੇਂ ਨੌ ਸੌ ਤੇਈ ਬਾਈ ਅੱਠ ਸੌ ਛੱਬੀ। ਹਾਂਜੀ, ਪਚਾਨਵੇਂ ਨੌ ਸੌ ਤੇਈ ਬਾਈ ਅੱਠ ਸੌ ਛੱਬੀ, ਲੋਕੇਸ਼ਨ ਜੀਰਾ ਜੀ। ਤੇ ਚਾਰ ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਝੋਟੀ ਸੇਲ ਹੈ। ਇਸ ਵਕਤ ਛੇ ਲੀਟਰ ਦੁੱਧ ਤਿਆਰ ਹੈ ਜੀ। ਤੇ ਜੋ ਇਸ ਦਾ ਮੁੱਲ ਹੈ ਪਚੱਤਰ ਹਜ਼ਾਰ ਰੁਪਏ। ਤੇ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ। ਬਾਈ ਦਾ ਨੰਬਰ ਦੁਬਾਰਾ ਫੇਰ ਬੋਲ ਰਹੇ ਹਾਂ, ਪਚਾਨਵੇਂ ਨੌ ਸੌ ਤੇਈ ਬਾਈ ਅੱਠ ਸੌ ਛੱਬੀ। ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਆਪਾਂ ਨੰਬਰ ਦਿੱਤਾ ਹੋਇਆ, ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਝੋਟੀ ਦਾ ਮੁੱਲ ਤੈਅ ਕਰ ਸਕਦੇ ਹੋ। ਤੇ ਤੁਸੀਂ ਵੀ ਅਗਰ ਆਪਣੀਆਂ ਵੀਡੀਓ ਆਪਣੇ YouTube channel ਤੇ Facebook page ਤੇ ਪਾਉਣੀਆਂ ਚਾਹੁੰਦੇ ਹੋ, ਤਾਂ ਆਪਣਾ ਨੰਬਰ ਨੋਟ ਕਰੋ ਜੀ, six double zero six seven two four three six zero। ਹਾਂਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਛੇ ਸੌ ਪੂਰਾ ਜੀ ਸਤਾਹਠ ਚੌਵੀ ਤਿੰਨ ਸੌ ਸੱਠ, ਇਹ ਆਪਣਾ ਨੰਬਰ ਹੈ। ਇਸ ਨੰਬਰ 'ਤੇ WhatsApp 'ਤੇ ਤੁਸੀਂ ਆਪਣੇ ਕਿਸੇ ਵੀ ਜਾਨਵਰ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੇ ਪੂਰੀ ਡਿਟੇਲ ਲਿਖ ਕੇ ਭੇਜ ਦਿਓ, ਤੇ ਆਪਾਂ ਤੁਹਾਡੇ ਕਿਸੇ ਵੀ ਜਾਨਵਰ ਦੀ ਜੋ ਵੀਡੀਓ ਭੇਜੋਗੇ ਵਾਇਰਲ ਕਰਾਂਗੇ, YouTube ਤੇ Facebook page 'ਤੇ ਪਾਵਾਂਗੇ। ਤੇ ਆਪਣੇ ਇਸ YouTube channel ਤੇ Facebook page ਨੂੰ ਜ਼ਰੂਰ ਫੋਲੋ ਕਰਿਓ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਜੋ ਵੀ ਇਸ ਮੱਝ ਨੂੰ ਖਰੀਦਣ ਦਾ ਕੋਈ ਚਾਹਵਾਨ ਹੈ ਤੇ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਿਓ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।